ਪੰਜਾਬ ਸਰਕਾਰ ਦੀ ਨਸ਼ਾ ਵਿਰੋਧ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਇੱਕ ਮਹੱਤਵਪੂਰਨ ਸਫਲਤਾ ਪ੍ਰਾਪਤ ਕਰਦਿਆਂ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਪੁਲਿਸ ਕਮਿਸ਼ਨਰ ਮਨਪ੍ਰੀਤ ਕੌਰ ਦੀ ਅਗਵਾਈ ਹੇਠ ਇੱਕ ਵੱਡੇ ਡਰੱਗ ਤਸਕਰ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ।
ਸੀ ਆਪਣੇ ਅੱਛਾ ਕਰਨ ਚਾਹੀਏ ਕੱਲ੍ਹ ਸਾਡੇ ਸਾਹਿਬਾਨ ਚੰਡੀਗੜ੍ਹ ਦਾ ਤੇ ਜੇ ਅਸੀਂ ਲੋਕਾਂ ਨਾਲ ਵੀ ਮਿਲੇ, ਲੋਕਾਂ ਨਾਲ ਵੀ ਗੱਲਬਾਤ ਕੀਤੀ, ਚਾਹੇ ਗਰਾਊਂਡ ਤੇ ਵੀ ਅਸੀਂ ਉਤਰੇ ਆਪਾਂ, ਤੇ ਜੋ ਸਾਨੂੰ ਲੱਗਿਆ ਕਿ ਵਾਕਈ ਸਮੇਂ ਦੇ ਅਨੁਸਾਰ ਮੁਤਾਬਕ, ਅੱਜ ਦੀ ਤਰੀਕ ਦੇ ਮੁਤਾਬਕ ਕਿ ਜਿਸ ਤਰ੍ਹਾਂ ਆਬਾਦੀ ਦੀ ਤੇ
ਦੋ ਦੋਸ਼ੀਆਂ ਨੂੰ 13 ਕਿਲੋ ਹੈਰੋਇਨ, ਦੋ ਗੈਰ ਕਾਨੂੰਨੀ 32 ਬੋਰ ਹਥਿਆਰ, 6 ਜਿੰਦਾ ਕਾਰਤੂਸ, ਤਿੰਨ ਮੈਗਜ਼ੀਨ, ਤਿੰਨ ਲਗਜ਼ਰੀ ਕਾਰਾਂ ਅਤੇ 22,000 ਰੁਪਏ ਡਰੱਗ ਮਨੀ ਦੀ ਕੁੱਲ ਬਰਾਮਦਗੀ ਨਾਲ ਗ੍ਰਿਫਤਾਰ ਕੀਤਾ ਗਿਆ ਹੈ।
ਮੇਰੀ ਤਜਵੀਜ਼ ਇਹਨੂੰ ਅਸੀਂ ਆਪਾਂ ਕਾਰਪੋਰੇਸ਼ਨ 'ਚ ਅਸੀਂ ਕਨਵਰਟ ਕਰਦੇ ਤੇ ਉਹਦਾ ਮੈਂ ਕਹਾਂਗਾ ਕਿ ਉਹਦਾ ਕਾਫੀ ਫਾਇਦਾ ਹੋਊਗਾ, ਲੋਕਾਂ ਨੂੰ ਵੀ ਫਾਇਦਾ ਹੋਊਗਾ, ਐਮਐਲਏ ਸਾਹਿਬਾਨ ਨੂੰ ਵੀ ਫਾਇਦਾ ਹੋਊਗਾ ਤੇ ਇਸ ਏਰੀਏ ਨੂੰ ਫਾਇਦਾ ਹੋਊਗਾ।
ਇਸ ਕਾਰਵਾਈ ਦਾ ਵੇਰਵਾ ਦਿੰਦੇ ਹੋਏ ਸੀਪੀ ਜਲੰਧਰ ਨੇ ਕਿਹਾ ਕਿ 20 5 2025 ਨੂੰ ਇੱਕ ਪ੍ਰੈਸ ਬਰੀਫਿੰਗ ਦੌਰਾਨ ਉਹਨਾਂ ਨੇ ਦੱਸਿਆ ਸੀ ਕਿ ਸੀਆਈਏ ਦੀ ਇੱਕ ਟੀਮ ਨੇ 20 ਮਈ 2025 ਨੂੰ ਪੁਲ ਫੋਕਲ ਪੁਆਇੰਟ ਜਲੰਧਰ ਦੇ ਨੇੜੇ ਤੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ।
ਬਹੁਤ ਪ੍ਰੋਬਲਮ ਸਾਰੀਆਂ ਇਹਨੂੰ ਸਮਾਰਟ ਬਹੁਤ ਤੇ ਮੈਂ ਇਹੀ
ਦੋਸ਼ੀ ਜਿਸ ਦੀ ਪਛਾਣ ਸ਼ਿਵਮ ਸੋਢੀ ਉਰਫ ਸ਼ਿਵਾ ਪੁੱਤਰ ਬਰਿੰਦਰ ਸੋਢੀ ਵਾਸੀ ਨੇੜੇ ਲੰਮਾ ਪਿੰਡ ਚੌਂਕ ਸਿਮਰਨ ਐਨਕਲੇਵ ਵਜੋਂ ਹੋਈ ਹੈ, ਤੋਂ 5 ਕਿਲੋ ਹੈਰੋਇਨ।
ਵੀ ਬੰਦੇ ਇਨਵੋਲਵ ਤੇ ਅਸੀਂ ਹੈੱਡਕੁਆਟਰ ਲੈਵਲ ਤੇ ਜਿੰਨਾ ਵੀ ਜਲਦੀ ਹੋ ਸਕੇ ਅਸੀਂ ਆਪਾਂ ਇਹਨਾਂ ਨੂੰ ਕਾਰਪੋਰੇਸ਼ਨ ਆਪਾਂ ਕਨਵਰਟ ਅੱਗੇ ਆਪਾਂ ਉਹਦੇ ਵੱਲ ਵਧਾਂਗੇ। ਐਮਐਲਏ ਸਾਹਿਬ।
ਮੰਤਰੀ ਸਾਹਿਬ ਦਾ ਕਿ ਚਿਰਾਂ ਤੋਂ ਲਟਕਦੀ ਹੋਈ ਮੰਗ ਜਿਹੜੀ ਕਾਰਪੋਰੇਸ਼ਨ ਦੀ, ਅੱਜ ਇਹਨਾਂ ਨੇ ਹਾਮੀ ਭਰੀ ਹੈ। ਮੈਨੂੰ ਆਸ ਹੈ ਕਿ ਉਹਨੂੰ ਅੱਜ ਬੂਰ ਪੈਣਗੇ ਔਰ ਮੈਂ ਡੇਰਾਬੱਸੀ ਹਲਕੇ ਦੇ ਸਾਰੇ ਲੋਕਾਂ ਵੱਲੋਂ, ਜ਼ੀਰਕਪੁਰ ਦੇ ਨਿਵਾਸੀਆਂ ਵੱਲੋਂ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਦਿਲੀ ਤੌਰ ਤੇ ਧੰਨਵਾਦ ਕਰਦਾ।
ਜੀ ਜੀ ਜੀ, ਧੰਨਵਾਦ, thank you ਜੀ।